ਵੀ ਇੱਥੇ ਗੁਰੂ ਮਰਿਆਦਾਵਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਮਰਿਆਦਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਜਿਸ ਤੋਂ ਬਾਅਦ ਨਿਹੰਗ ਸਿੰਘ ਉੱਥੇ ਪਹੁੰਚਦੇ ਨੇ ਅਤੇ ਜਿਹੜਾ ਤਾਮਝਾਮ ਸੀਰੀਅਲ ਸ਼ੂਟਿੰਗ ਕਰਨ ਵਾਲਿਆਂ ਦਾ ਸੀ, ਉਹ ਚੁਕਵਾ ਦਿੰਦੇ ਨੇ। ਉਸ ਤੋਂ ਬਾਅਦ ਸ਼ੂਟਿੰਗ ਕਰ ਰਹੇ ਜਿਹੜੇ ਕਲਾਕਾਰ ਨੇ, ਉਹਨਾਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਨੇ ਵੀ ਨਿਹੰਗ ਸਿੰਘਾਂ ਨੇ ਆ ਕੇ ਉੱਥੇ ਖੌਰੂ ਪਾਇਆ, ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਇੱਥੋਂ ਤੱਕ ਕਿ ਉਹਨਾਂ ਨਾਲ ਮਾਰ ਕੁੱਟ ਵੀ ਕੀਤੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਦਰਅਸਲ ਘੜੂਏ ਦੇ ਪਿੰਡ ਅਕਾਲਗੜ੍ਹ ਵਿਖੇ ਇੱਕ ਫਰਜ਼ੀ ਸੈੱਟ ਤਿਆਰ ਕੀਤਾ ਜਾਂਦਾ ਹੈ ਉਡਾਰੀਆਂ ਸੀਰੀਅਲ ਦੀ ਸ਼ੂਟਿੰਗ ਦੇ ਲਈ। ਉੱਥੇ ਇੱਕ ਸੀਨ ਫਿਲਮਾਉਣਾ ਸੀ, ਜਿਸ ਦੇ ਵਿੱਚ ਇੱਕ ਲੜਕਾ ਲੜਕੀ ਦੇ ਵਿਆਹ ਦਾ ਜਿਹੜੀਆਂ ਲਾਵਾਂ ਦਾ ਸੀਨ ਆ, ਉਹ ਸ਼ੂਟ ਕਰਨਾ ਸੀ। ਹਾਲਾਂਕਿ ਜੇ ਗੱਲ ਕਰੀਏ ਅਕਾਲ ਤਖਤ ਸਾਹਿਬ ਦੀ, ਤਾਂ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਾਰੀ ਕੀਤੇ ਹੋਏ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਡੈਸਟੀਨੇਸ਼ਨਸ, ਚਾਹੇ ਵੈਡਿੰਗ ਹੋਣ ਜਾਂ ਫਿਰ ਰੈਸਟੋਰੈਂਟਸ ਜਾਂ ਪੈਲੇਸ ਨੇ, ਉੱਥੇ ਵੀ ਤੁਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਨਹੀਂ ਲਿਜਾ ਸਕਦੇ। ਤਾਂ ਇਸ ਦੇ ਬਾਬਤ ਜਦੋਂ ਉੱਥੇ ਨਿਹੰਗ ਸਿੰਘ ਪਹੁੰਚਦੇ ਨੇ, ਤਾਂ ਨਿਹੰਗ ਸਿੰਘਾਂ ਵਿੱਚ ਤੇ ਕਲਾਕਾਰਾਂ ਦੇ ਉੱਥੇ ਸ਼ੂਟਿੰਗ ਦੇ ਦੌਰਾਨ ਜਿਹੜੀ ਹੈ ਤਲਖੀ ਹੁੰਦੀ ਹੈ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ। ਪੁਲਿਸ ਦੋਹੇ ਧਿਰਾਂ ਨੂੰ ਥਾਣੇ ਦੇ ਵਿੱਚ ਲੈ ਕੇ ਜਾਂਦੀ ਹੈ, ਜਿਸ ਤੋਂ ਬਾਅਦ ਦੋਨੇ ਧਿਰਾਂ ਦੇ ਬਿਆਨ ਲਏ ਜਾਂਦੇ ਨੇ ਅਤੇ ਨਿਹੰਗ ਸਿੰਘਾਂ ਵੱਲੋਂ ਜਿਹੜੀ ਹੈ ਉਹ ਚੇਤਾਵਨੀ ਵੀ ਦਿੱਤੀ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਜੇ ਤੁਸੀਂ ਇਹਨਾਂ ਤੇ ਕਾਰਵਾਈ ਨਾ ਕੀਤੀ ਤਾਂ ਅਸੀਂ ਜਿਹੜਾ ਸੰਘਰਸ਼ ਕਰਾਂਗੇ। ਇਸ ਦੇ ਬਾਬਤ ਆਪਣੇ ਤਰੀਕੇ ਦੇ ਨਾਲ ਸਿੱਖ ਰਵਾਇਤਾਂ ਦੇ ਅਨੁਸਾਰ ਜਿਹੜੀ ਹੈ ਇਹਨਾਂ ਨੂੰ ਇਸ ਚੀਜ਼ ਦੀ ਸਜ਼ਾ ਦਿੱਤੀ ਜਾਊਗੀ। ਸੋ ਅਕਾਲਗੜ੍ਹ ਦੇ ਵਿੱਚ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਇਸ ਪੂਰੇ ਮਾਮਲੇ ਦੇ ਬਾਬਤ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ ਇਹੋ ਜਿਹਾ ਮਾਮਲਾ ਜਿਹੜਾ ਕਿ ਧਰਮ ਤੇ ਮਰਿਆਦਾ ਨਾਲ ਜੁੜਿਆ ਹੋਵੇ, ਬੇਹੱਦ ਸੰਵੇਦਨਸ਼ੀਲ ਤੇ ਸੈਂਸਿਟਿਵ ਹੁੰਦਾ ਤੇ ਅਕਸਰ ਇਹ ਸ਼ੂਟਿੰਗ ਕਰਨ ਦੇ ਲਈ ਇਹੋ ਜਿਹੇ ਜਿਹੜੇ ਰੁਝਾਨ ਨੇ ਜਾਂ ਐਵੇਂ ਦਾ ਸੈੱਟ ਤਿਆਰ ਕਰਨਾ ਬੇਹੱਦ ਮੰਦਭਾਗੀ ਗੱਲ ਹੈ, ਕਿਉਂਕਿ ਦੇਖਿਆ ਜਾਵੇ ਤਾਂ ਪੰਥ ਦੇ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ ਤੇ ਨਿਹੰਗ ਸਿੰਘਾਂ ਨੇ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਇਹ ਚੇਤਾਵਨੀ ਦਿੱਤੀ ਹੈ। ਦੱਸ ਦਈਏ ਕਿ ਬਾਬਾ ਨਿਹੰਗ ਨਿਹਾਲ ਸਿੰਘ ਬਰੌਲੀ ਨੇ ਦੱਸਿਆ ਕਿ ਮੇਜਰ ਸਿੰਘ ਹੋਣਾ ਨੇ ਜਿਹੜੀ ਹੈ ਇਹ ਕਾਲ ਕੀਤੀ ਸੀਗੀ, ਜਿੱਥੇ ਕਿ ਘੜੂਏ ਦੇ ਜਿਹੜੇ ਨਿਵਾਸੀ ਨੇ ਉਹਨਾਂ ਨੇ ਦੱਸਿਆ ਵੀ ਇੱਥੇ ਇੱਕ ਸੈੱਟ ਤਿਆਰ ਕੀਤਾ ਗਿਆ। ਤਾਂ ਉਹਨਾਂ ਨੇ ਜਦੋਂ ਆ ਕੇ ਦੇਖਿਆ ਤਾਂ ਉੱਥੇ ਪ੍ਰੋਪਰ ਇੱਕ ਗੁਰੂ ਘਰ ਗੁਰਦੁਆਰਾ ਸਾਹਿਬ ਦੇ ਰੂਪ ਦੇ ਵਿੱਚ ਇੱਕ ਸੈੱਟ ਤਿਆਰ ਕੀਤਾ ਹੋਇਆ ਸੀਗਾ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਪਰਿਕਰਮਾ, ਉੱਥੇ ਸਾਰਾ ਕੁਝ ਪ੍ਰੋਪਰ ਵੇ ਦੇ ਨਾਲ ਤਿਆਰ ਕੀਤਾ ਹੋਇਆ ਸੀਗਾ। ਪਰ ਦੇਖਿਆ ਜਾਵੇ ਨਿਹੰਗ ਸਿੰਘ ਹੋਣਾ ਨੇ ਉੱਥੇ ਆ ਕੇ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਇਹ ਮਰਿਆਦਾ ਨੂੰ ਠੇਸ ਪਹੁੰਚਾਈ ਜਾ ਰਹੀ ਸੀ, ਬੇਅਦਬੀ ਕੀਤੀ ਜਾ ਰਹੀ ਸੀ, ਉਸ ਨੂੰ ਰੋਕਿਆ। ਪਰ ਇਸ ਦੇ ਵਿੱਚ ਹੁਣ ਅੱਗੇ ਜ਼ਰੂਰ ਵੇਖਣਾ ਹੋਵੇਗਾ ਕਿ ਪੁਲਿਸ ਇਸ ਦੇ ਵਿੱਚ ਕੀ ਕਾਰਵਾਈ ਕਰਦੀ ਹੈ, ਕਿਉਂਕਿ ਅਕਾਲ ਤਖਤ ਵੱਲੋਂ ਲਗਾਤਾਰ ਜਿਹੜਾ ਮਰਿਆਦਾਵਾਂ ਨੂੰ ਲੈ ਕੇ ਜਿਹੜੇ ਹੁਕਮ ਨੇ ਉਹ ਜਾਰੀ ਕੀਤੇ ਹੋਏ ਨੇ। ਖਾਸ ਕਰਕੇ ਜੇ ਬੀਤੇ ਪਹਿਲਾਂ ਦੀ ਗੱਲ ਕਰੀਏ ਤਾਂ ਡੈਸਟੀਨੇਸ਼ਨ ਵੈਡਿੰਗਸ ਦਾ ਬੜਾ ਰੁਝਾਨ ਚੱਲਿਆ ਸੀ, ਪੈਲੇਸਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਜਾਂਦਾ ਸੀ ਜਾਂ ਜੇ ਕਿਸੇ ਨੇ ਡੈਸਟੀਨੇਸ਼ਨ ਵੈਡਿੰਗ ਕਰਨੀ ਹੈ ਤਾਂ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਜਾਂਦਾ ਸੀ, ਤਾਂ ਉੱਥੇ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਮਨਾਹੀ ਕਰ ਦਿੱਤੀ ਗਈ ਸੀ। ਪਰ ਇੱਥੇ ਨਿਹੰਗ ਸਿੰਘ ਵੱਲੋਂ ਇਹ ਵੀ ਗੱਲ ਆਖੀ ਗਈ ਵੀ ਉਹਨਾਂ ਨੇ ਤਿੰਨ ਗ੍ਰੰਥੀ ਵੀ ਬੁਲਾਏ ਹੋਏ ਸੀ ਤੇ ਉਹਨਾਂ ਨੇ ਇੱਕ ਫਰਜ਼ੀ ਫੰਡ ਦਾ ਵੀ ਜ਼ਿਕਰ ਕੀਤਾ ਤੇ ਉਹ ਕਹਿੰਦੇ ਵੀ ਇਹ ਸਭ ਤੋਂ ਬੜੀ ਦੁਖਦਾਈ ਘਟਨਾ ਹੈ ਵੀ ਇੱਥੇ ਸਿੱਖੀ ਸਰੂਪ ਦੇ ਵਿੱਚ ਲੋਕ ਨੇ ਜਾਂ ਸਿੱਖ ਧਰਮ ਨੂੰ ਬਿਲੋਂਗ ਕਰਨ ਵਾਲੇ ਲੋਕ ਨੇ ਤੇ ਉਹਨਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ। ਮਸ਼ਹੂਰ ਅਦਾਕਾਰ ਜਰਨੈਲ ਸਿੰਘ ਵੀ ਉੱਥੇ ਪਹੁੰਚਦੇ ਨੇ, ਉਹ ਵੀ ਇਹ ਗੱਲ ਆਖਦੇ ਨੇ ਵੀ ਜਿਹੜੀ ਹੈ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ, ਪਰ ਉਹ ਕਹਿੰਦੇ ਵੀ ਇਹ ਸੀਨ ਫਿਲਮਾਉਣ ਦੇ ਲਈ ਸਾਨੂੰ ਇਹ ਬਣਾਉਣਾ ਪਿਆ ਤੇ ਇਸ ਦੇ ਨਾਲ ਇਹ ਵੀ ਹੈ, ਇਹ ਸੀਨ ਦੇ ਵਿੱਚ ਜਿਹੜਾ ਇੱਕ ਪ੍ਰੋਪਰ ਸੀਰੀਅਲ ਦੇ ਵਿੱਚ ਜੋ ਦਿਖਾਉਣਾ ਸੀਗਾ ਤਾਂ ਇੱਕ ਫਰਜ਼ੀ ਤਰੀਕੇ ਨਾਲ ਦਿਖਾਉਣਾ ਸੀਗਾ। ਉਹਨਾਂ ਨੇ ਆਪਣਾ ਇਹ ਹਵਾਲਾ ਦਿੱਤਾ, ਪਰ ਨਿਹੰਗ ਸਿੰਘਾਂ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਸ ਚੀਜ਼ ਦੀ ਨਿਖੇਧੀ ਕੀਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਵੀ ਅਗਰ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲੀ ਰਣਨੀਤੀ ਘੜੀ ਜਾਊਗੀ ਤੇ ਸਿੱਖ ਰਵਾਇਤਾਂ ਦੇ ਅਨੁਸਾਰ ਜਿਹੜਾ ਅਗਲਾ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਹੈ ਉਹ ਦਿੱਤੀ ਜਾਊਗੀ। ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਇਸ ਪੂਰੇ ਮਾਮਲੇ ਦੇ ਬਾਬਤ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ ਅਕਸਰ ਜੇ ਬੀਤੇ ਇੱਕ ਦਿਨ ਪਹਿਲਾਂ ਦੀ ਗੱਲ ਕਰੀਏ, ਕੁਝ ਦਿਨ ਪਹਿਲਾਂ ਇੱਕ ਯੋਗਾ ਗਰਲ ਜਿਹੜੀ ਅਰਚਨਾ ਮਕਵਾਨਾ, ਉਹ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੀ ਹੈ। ਪ੍ਰਕਰਮਾਂ ਦੇ ਵਿੱਚ ਇੱਕ ਪਾਰਟਿਕੂਲਰ ਯੋਗ ਆਸਣ ਕੀਤਾ ਜਾਂਦਾ, ਜਿਸ ਤੋਂ ਬਾਅਦ ਇੱਕ ਵੱਡਾ ਵਿਵਾਦ ਛਿੜ ਜਾਂਦਾ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੱਖੋ ਵੱਖ ਤਰੀਕੇ ਦੇ ਨਾਲ ਲੋਕ ਆਪਣੇ ਜਿਹੜੇ ਰਿਐਕਸ਼ਨਸ ਨੇ ਉਹ ਦਿੰਦੇ ਨੇ। ਉੱਥੇ ਵੀ ਇਹ ਗੱਲ ਆਖੀ ਗਈ ਹੈ ਵੀ ਯੋਗਾ ਕੋਈ ਪਲੇਗਰਾਉਂਡ ਦੇ ਵਿੱਚ, ਆਪਣੇ ਰੂਮ ਦੇ ਵਿੱਚ ਜਾਂ ਕਿਸੇ ਜਿਮ ਦੇ ਵਿੱਚ ਕੀਤਾ ਜਾਂਦਾ। ਉੱਥੇ ਗੁਰੂ ਮਰਿਆਦਾਵਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਗਈਆਂ, ਹਾਲਾਂਕਿ ਮੁਕੱਦਮਾ ਵੀ ਦਰਜ ਹੋਇਆ 295 ਏ ਦਾ, ਉਹ ਵੀ ਇੱਕ ਵੱਡਾ ਵਿਵਾਦ ਛਿੜਿਆ ਸੀਗਾ। ਉਸ ਤੋਂ ਬਾਅਦ ਹੁਣ ਇਹ ਵਿਵਾਦ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਨਿਹੰਗ ਸਿੰਘਾਂ ਨੇ ਜਾ ਕੇ ਉੱਥੇ ਜਿਹੜਾ ਇੱਕ ਫਰਜ਼ੀ ਸੈੱਟ ਤਿਆਰ ਕੀਤਾ ਹੋਇਆ ਸੀ ਗੁਰੂ ਘਰ ਦੇ ਰੂਪ ਦੇ ਵਿੱਚ, ਉਸ ਨੂੰ ਸਾਈਡ ਤੇ ਕੀਤਾ ਤੇ ਉੱਥੇ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਕੀਤਾ ਹੋਇਆ ਸੀਗਾ ਉਸ ਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਬਿਲਕੁਲ ਗਲਤ ਕਰ ਰਹੇ ਹੋ। ਤਲਖੀ ਹੁੰਦੀ ਹੈ ਉੱਥੇ, ਜਿਹੜੇ ਉੱਥੇ ਕਰੂ ਮੈਂਬਰ ਸੀਗਾ ਉਹਨਾਂ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਵੀ ਸਾਡੇ ਨਾਲ ਕੁੱਟਮਾਰ ਵੀ ਕੀਤੀ ਹੈ, ਸਾਡੇ ਨਾਲ ਦੁਰਵਿਵਹਾਰ ਜਿਹੜਾ ਨਿਹੰਗ ਸਿੰਘਾਂ ਨੇ ਆ ਕੇ ਕੀਤਾ। ਪਰ ਉਹਨਾਂ ਦਾ ਇਹੀ ਹਵਾਲਾ ਵੀ ਹਾਲੇ ਤੁਸੀਂ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਅਸੀਂ ਚਾਹਾਂਗੇ ਵੀ ਇਹਨਾਂ ਦੇ ਖਿਲਾਫ ਆ ਜਿਹੜੀ ਉਹ ਕਾਰਵਾਈ ਕੀਤੀ ਜਾਵੇ। ਜੇਕਰ ਪੁਲਿਸ ਪ੍ਰਸ਼ਾਸਨ ਨਹੀਂ ਕਾਰਵਾਈ ਕਰਦੀ ਤਾਂ ਉਹਨਾਂ ਨੂੰ ਰਵਾਇਤਾਂ ਦੇ ਅਨੁਸਾਰ ਆ ਜਿਹੜੀ ਅਗਲੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਦਰਸ਼ਕਾਂ ਨੂੰ ਅਪੀਲ ਹੈ, ਇਸ ਪੂਰੇ ਮਾਮਲੇ ਦੇ ਬਾਬਤ ਤੁਸੀਂ ਆਪਣੀ ਜਿਹੜੀ ਰਾਏ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਪੰਥ, ਕੌਮ ਅਤੇ ਪੰਥ ਦੀ ਮਰਿਆਦਾ ਨਾਲ ਜੁੜੀ ਹੋਈ ਹੈ। ਜੀ ਹਾਂ, ਮੋਹਾਲੀ ਦੇ ਵਿੱਚ ਘੜੂਏ ਵਿਖੇ ਇੱਕ ਫਰਜ਼ੀ ਸੈੱਟ ਤਿਆਰ ਕੀਤਾ ਜਾਂਦਾ ਹੈ। ਗੁਰਦੁਆਰਾ ਸਾਹਿਬ ਦੀ ਨਕਲ ਦੇ ਰੂਪ ਦੇ ਵਿੱਚ ਇੱਕ ਫਰਜ਼ੀ ਸੈੱਟ ਤਿਆਰ ਕੀਤਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤਾ ਜਾਂਦਾ ਉੱਥੇ ਤੇ ਸੀਰੀਅਲ ਦੀ ਇੱਕ ਸ਼ੂਟਿੰਗ ਦਾ ਜਿਹੜਾ ਸੀਨ ਹੈ ਉਹ ਫਿਲਮਾਇਆ ਜਾਣਾ ਸੀਗਾ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਇੱਕ